ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਮਿੱਤਰ ਪਿਆਰਿਆਂ ਨੂੰ। ਕੀ ਹਾਲ ਹੈ ਮਾਲਕੋ? ਮੈਨੂੰ ਪਤਾ ਹਾਲ ਕੋਈ ਬਹੁਤੇ ਚੰਗੇ ਨਹੀਂ ਹੈਗੇ। ਕੱਲ ਜੋ ਟੈਸਟ ਮੈਚ ਖਤਮ ਹੋਇਆ, ਟੈਸਟ ਸੀਰੀਜ਼ ਜਿਹੜੀ ਦੋ ਜ਼ੀਰੋ ਨਾਲ ਠਾਹ ਕਰਕੇ ਜੀ ਹਰਾਤੀ ਸਾਊਥ ਅਫਰੀਕਾ ਨੇ। ਪਰ ਚਲੋ ਥੋੜ੍ਹੀਆਂ ਗੱਲਾਂ ਕਰਾਂਗੇ ਤਾਂ ਫਿਰ ਦਿਲ ਮੇਰਾ ਵੀ ਥੋੜਾ ਹੌਲਾ ਹੋ ਜਾਏਗਾ, ਸੁਣ ਕੇ ਥੱਲੇ ਕਮੈਂਟ ਕਰਕੇ ਤੁਹਾਡਾ ਵੀ ਦਿਲ ਹੌਲਾ ਹੋ ਜਾਏਗਾ। ਨਾਲ ਗੱਲ ਕਰਾਂਗੇ G T ਦੀ, ਕਿਉਂਕਿ I P L ਦੀ ਵੀ ਤਾਂ ਗੱਲ ਚੱਲਦੀ ਪਈ ਹੈ। ਪਿਛਲੀ ਵਾਰੀ R C B ਦੀ ਗੱਲ ਕੀਤੀ ਸੀ, ਇਸ ਵਾਰੀ ਸਾਡੇ ਖਾਸਮ ਖਾਸ ਪੰਜਾਬੀ ਮੁੰਡੇ ਸ਼ੁਭਮਨ ਗਿੱਲ ਦੀ G T ਦੀ ਗੱਲ ਕਰਾਂਗੇ ਕਿ ਆਕਸ਼ਨ ਤੋਂ ਪਹਿਲੇ ਉਹਨਾਂ ਨੇ ਕੀ ਚੰਨ ਚੜਾਏ ਹੈ, ਕਿਹਨੂੰ ਟ੍ਰੇਡ ਕੀਤਾ, ਕਿਹਨੂੰ ਲੈ ਕੇ ਆਏ, ਕਿਹਨੂੰ ਛੱਡਿਆ। ਤੇ ਨਿੱਘਾ ਸਵਾਗਤ ਤੁਹਾਡੇ ਸਾਰਿਆਂ ਦਾ ਸਰਪੰਚ ਅਤੇ ਸਪੋਰਟਸ ਵਿੱਚ। ਸਰਪੰਚ ਤੁਹਾਡਾ ਪਿਆਰ ਹੈ, ਸਪੋਰਟਸ ਦੀ ਗੱਲਾਂ ਆਪਾਂ ਦੋਵੇਂ ਰਲ ਕੇ ਕਰਾਂਗੇ। ਪਹਿਲੇ ਗੱਲ ਤਾਂ ਹੋ ਜਾਏ ਜੀ ਟੈਸਟ ਮੈਚ ਦੀ। ਟੈਸਟ ਸੀਰੀਜ਼ ਦੋ ਜ਼ੀਰੋ ਨਾਲ ਠਾਹ ਕਰਕੇ ਜੇ ਆਪਾਂ ਹਾਰ ਗਏ ਹਾਂ, ਵਨਡੇ ਸੀਰੀਜ਼ ਆਉਣ ਵਾਲੀ ਹੈ, ਉਹਦੀ ਟੀਮ ਵਿੱਚ ਵੀ ਸ਼ੁਭਮਨ ਗਿੱਲ ਨਹੀਂ ਹੈਗੇ। ਉਹ ਥੋੜੀ ਕੰਨੀ ਵਿੱਚ ਕਿਵੇਂ ਕਿਵੇਂ ਵੱਲ ਜੇ ਪੈ ਜਾਂਦੇ ਹਨਾ, ਮੈਂ ਵੱਲ ਜਿਹਾ ਪੈ ਗਿਆ ਸ਼ਾਇਦ ਸ਼ੁਭਮਨ ਗਿੱਲ ਦੇ, ਉਹ ਜ਼ਿਆਦਾ ਹੀ ਵੱਲੋਂ ਵੱਲ ਹੋਈ ਜਾਂਦਾ ਕੰਮ ਜਿਹਾ। ਪਰ ਜ਼ਿਆਦਾ ਕੰਮ ਖਰਾਬ ਹੋ ਗਿਆ ਇੰਡੀਅਨ ਟੀਮ ਦਾ ਜੀ। ਪਹਿਲੇ ਕੋਈ ਕੁਝ ਮਹੀਨੇ ਪਹਿਲੇ ਦੀ ਗੱਲ ਹੈ, ਨਿਊਜ਼ੀਲੈਂਡ ਆਈ ਸੀ, ਹੁਣ ਸਾਊਥ ਅਫਰੀਕਾ ਆਈ ਦੋ ਜ਼ੀਰੋ ਨਾਲ। ਮਜ਼ਾ ਨਹੀਂ ਆਇਆ ਮਤਲਬ ਦੇਖ ਕੇ। ਕਿਉਂ ਹਾਰੇ ਆਪਾਂ, ਤੁਸੀਂ ਵੀ ਜਾਣਦੇ ਹੋ। ਥੋੜੀਆਂ ਜਿਹੀਆਂ ਗੱਲਾਂ ਮੈਂ ਕਰਨ ਦੀ ਕੋਸ਼ਿਸ਼ ਕਰਦਾ ਤੇ ਥੱਲੇ ਜ਼ਰੂਰ ਆਪਣੇ ਵਿਚਾਰ ਲਿਖਿਓ ਹੁਣੇ ਵੀਡੀਓ ਪੌਜ਼ ਕਰਕੇ ਕਿ ਤੁਹਾਡੇ ਹਿਸਾਬ ਨਾਲ ਕਿਹੜੇ ਸਭ ਤੋਂ ਵੱਡੇ ਤਿੰਨ ਕਾਰਨ ਹੈ ਕਿ ਆਪਾਂ ਆਪਣੇ ਘਰ ਵਿੱਚ ਇੰਨਾ ਮਾੜਾ ਖੇਡੇ ਖੇਡਦੇ ਪਏ ਹਾਂ। ਮੈਂ ਆਪਣੇ ਤਿੰਨ ਕਾਰਨ ਚੁਣੇ ਹੋਏ ਆ। ਪਹਿਲਾ ਕਾਰਨ ਤਾਂ ਸਮਝ ਆਉਂਦਾ ਜੀ, ਜੋ ਮੇਰੇ ਵਰਗੇ ਜਵਾਕ ਜਦੋਂ ਅਸੀਂ ਹੁੰਦੇ ਸੀ ਨਾਈਨਟੀਜ਼ ਵਿੱਚ ਜਾਂ ਦੋ ਹਜ਼ਾਰ ਦੇ ਦਹਾਕੇ ਵਿੱਚ, ਆਪਣੇ ਖਿਡਾਰੀ ਸਪਿਨ ਨੂੰ ਸਪਿਨ ਨੂੰ ਬੜਾ ਵਧੀਆ ਖੇਡਦੇ ਹੁੰਦੇ ਸੀ। ਮੁਰਲੀਧਰਨ ਆ ਜਾਣ, ਸ਼ੇਨ ਵਾਰਨ ਆ ਜਾਣ, ਦੁਨੀਆ ਦਾ ਕੋਈ ਵੱਡੇ ਤੋਂ ਵੱਡਾ ਸਪਿਨਰ ਆ ਜੇ, ਵਿਕਟਾਂ ਜ਼ਰੂਰ ਮਿਲ ਜਾਂਦੀਆਂ ਸੀ, ਪਰ ਕੁਟਾਪਾ ਬੜਾ ਚੜਦਾ ਸੀ ਉਹਦਾ। ਨਵਜੋਤ ਸਿੰਘ ਸਿੱਧੂ ਹੋਏ, ਸੌਰਵ ਗਾਂਗੁਲੀ ਹੋਏ, ਸਚਿਨ ਤੇਂਦੁਲਕਰ ਹੋਏ, ਸਹਿਵਾਗ ਹੋਏ, ਸਾਰੇ ਰੱਜ ਕੇ ਕੁਟਾਪਾ ਲਾਉਂਦੇ ਸੀ ਸਪਿਨਰਾਂ ਦਾ। ਹੁਣ ਕੋਈ ਵੀ ਸਪਿਨਰ ਆ ਕੇ ਸਾਡੀਆਂ ਵਿਕਟਾਂ ਲਈ ਜਾ ਰਿਹਾ ਹੈ। ਸਪਿਨ ਖੇਡਣ ਦੀ ਜਿਹੜੀ ਕਲਾ ਸੀ, ਜਿਹੜਾ ਆਰਟ ਸੀ, ਉਹ ਖਤਮ ਹੁੰਦਾ ਨਜ਼ਰ ਆ ਰਿਹਾ। ਪਹਿਲੇ ਦੇ ਮੁਕਾਬਲੇ ਤਾਂ ਬੜਾ ਢਲਾਨ ਤੇ ਹੈ। ਇਹ ਮੈਨੂੰ ਸਭ ਤੋਂ ਵੱਡਾ ਕਾਰਨ ਲੱਗਦਾ ਹੈ। ਪੰਦਰਾਂ ਵੀਹ ਸਾਲ ਪਹਿਲੇ ਇਹ ਆਪਣੀ ਰੈਪੂਟੇਸ਼ਨ ਹੁੰਦੀ ਸੀ ਕਿ ਆਪਾਂ ਬਾਹਰ ਜਾਵਾਂਗੇ ਤਾਂ ਉੱਥੇ ਤੰਗ ਹੋਵਾਂਗੇ ਫਾਸਟ ਪਿੱਚਾਂ ਤੇ, ਬਾਉਂਸੀ ਪਿੱਚਾਂ ਤੇ, ਤੇ ਆਪਣੇ ਘਰੇ ਅਸੀਂ ਰਾਜੇ ਹਾਂ, ਸਾਨੂੰ ਕੋਈ ਹਰਾ ਨਹੀਂ ਸਕਦਾ। ਹੁਣ ਆਪਣੇ ਘਰੇ ਤਾਂ ਅਸੀਂ ਰਾਜੇ ਰਹੇ ਨਹੀਂ। ਦੋ ਦੋ ਟੀਮਾਂ ਨੇ ਪੂਰੀ ਪੂਰੀ ਸੀਰੀਜ਼ ਇੱਕ ਤਰਫਾ ਜਿੱਤ ਲਈ ਹੈ ਤੇ ਬਾਹਰ ਜਾ ਕੇ ਹੱਲੇ ਆਪਾਂ ਰਾਜੇ ਬਣੇ ਨਹੀਂ। ਹਾਲਾਂਕਿ ਬਾਹਰ ਜਾ ਕੇ ਤੇਜ਼ ਵਿਕਟਾਂ ਤੇ ਬਾਉਂਸ ਵਾਲੀਆਂ ਸਵਿੰਗ ਲੈਂਦੇ ਮਾਹੌਲ ਵਿੱਚ ਅਸੀਂ ਪਹਿਲੇ ਤੋਂ ਬਿਹਤਰ ਖੇਡਦੇ ਪਏ ਹਾਂ। ਇੰਗਲੈਂਡ ਵਿੱਚ ਟੈਸਟ ਮੈਚ ਜਿੱਤੇ ਹਾਂ ਆਪਾਂ, ਸੀਰੀਜ਼ ਬਰਾਬਰ ਕੀਤੀ ਹੈ, ਪਰ ਜੋ ਆਪਣੇ ਘਰ ਰਾਜੇ ਹੁੰਦੇ ਸੀ, ਬਾਹਰ ਹੱਲੇ ਵੀ ਆਪਾਂ ਰਾਜੇ ਨਹੀਂ ਬਣੇ। ਬਾਹਰ ਬੜੀ ਬੁਰੀ ਤਰ੍ਹਾਂ ਹਾਰਦੇ ਹੁੰਦੇ ਸੀ, ਹੁਣ ਆਪਣੇ ਘਰੇ ਬੁਰੀ ਤਰ੍ਹਾਂ ਹਾਰੀ ਜਾਂਦੇ ਆ। ਸਪਿਨ ਖੇਡਣੀ ਭੁੱਲ ਭੁੱਲ ਕੇ ਆਪਾਂ ਫਾਸਟ ਬੋਲਿੰਗ ਚੰਗੀ ਖੇਡਣੀ ਸ਼ੁਰੂ ਕਰਤੀ। ਫਾਸਟ ਬੋਲਿੰਗ ਚੰਗੀ ਖੇਡਣੀ ਸ਼ੁਰੂ ਕਰਦੇ ਕਰਦੇ ਸਪਿਨ ਖੇਡਣਾ ਭੁੱਲ ਗਏ। ਇਹ ਮੈਨੂੰ ਲੱਗਦਾ ਬਹੁਤ ਵੱਡਾ ਕਾਰਨ ਹੈ ਜੀ। ਨਹੀਂ ਤਾਂ ਕਿਹੋ ਜਿਹੇ ਸਪਿਨਰ ਵਿਕਟਾਂ ਲਈ ਜਾਂਦੇ ਆ, ਆਪਣੀ ਅਸੀਂ ਸ਼ੇਨ ਵਾਰਨ ਤੇ ਮੁਰਲੀਧਰਨ ਨੂੰ ਨਾਨੀ ਯਾਦ ਦਵਾਤੀ, ਇਹ ਕੱਲ੍ਹ ਦੇ ਸਪਿਨਰ ਸਾਨੂੰ ਤੰਗ ਕਰੀ ਜਾਂਦੇ ਆ। ਮੈਨੂੰ ਬਹੁਤ ਵੱਡਾ ਕਾਰਨ ਲੱਗਦਾ ਕਿ ਸਪਿਨ ਨੂੰ ਆਪ ਅੱਜ ਦੇ ਬੈਟਸਮੈਨ ਓਨਾ ਚੰਗਾ ਨਹੀਂ ਖੇਡਦੇ। ਜੋ ਬੜੀ ਪੁਰਾਣੀ ਕਹਾਵਤ ਹੈ ਕਿ ਟੈਸਟ ਮੈਚ ਉਹ ਟੀਮ ਜਿੱਤੂਗੀ ਜਿਹੜੀ ਵੀਹ ਵਿਕਟਾਂ ਲਏਗੀ। ਹੁਣ ਇਹ ਸੋਚਣਾ ਪੈਣਾ ਟੀਮ ਮੈਨੇਜਮੈਂਟ ਨੂੰ ਕਿ ਤੁਹਾਨੂੰ ਵੀਹ ਵਿਕਟਾਂ ਲੈਣ ਵਾਲੇ ਬੋਲਰ ਪਹਿਲੇ ਚੂਜ਼ ਕਰਨੇ ਹੈ ਕਿ ਆਲਰਾਊਂਡਰ ਚੂਜ਼ ਕਰਨੇ ਹੈ, ਕਿ ਨਹੀਂ ਇਹ ਥੋੜੀ ਸੀ ਬੈਟਿੰਗ ਵੀ ਕਰ ਲੈਤਾ ਹੈ, ਨਹੀਂ ਇਹ ਥੋੜੀ ਸੀ ਬੋਲਿੰਗ ਵੀ ਕਰ ਲੈਤਾ ਹੈ। ਆਲਰਾਊਂਡਰ ਹੁੰਦੇ ਸੀ ਉਸ ਜ਼ਮਾਨੇ ਦੇ ਸਚਿਨ ਤੇਂਦੁਲਕਰ, ਵਰਿੰਦਰ ਸਹਿਵਾਗ, ਸੌਰਵ ਗਾਂਗੁਲੀ, ਜਿਹੜੇ ਮੇਨ ਬੈਟਸਮੈਨ ਸੀ, ਮੇਨ ਰਨ ਬਣਾਉਂਦੇ ਸੀ ਤੇ ਵਿਕਟ ਦੇ ਹਿਸਾਬ ਨਾਲ ਸਪਿਨ ਪਿਚ ਹੈਗੀ ਹੈ ਤਾਂ ਸਚਿਨ ਸਹਿਵਾਗ ਸਪਿਨ ਬੋਲਿੰਗ ਕਰਦੇ ਸੀ, ਮਾੜੀ ਜਿਹੀ ਤੇਜ਼ ਪਿਚ ਹੈਗੀ ਹੈ ਤਾਂ ਗਾਂਗੁਲੀ ਬੋਲਿੰਗ ਪਾਉਂਦੇ ਹੁੰਦੇ ਸੀ। ਇਹ ਹੁੰਦੇ ਆ ਆਲਰਾਊਂਡਰ। ਜਾਂ ਅਨਿਲ ਕੁੰਬਲੇ, ਜਾਵਾਗਲ ਸ਼੍ਰੀਨਾਥ, ਆਰ ਅਸ਼ਵਿਨ, ਰਵਿੰਦਰ ਜਡੇਜਾ ਹੱਲੇ ਵੀ ਹੈਗੇ, ਹਰਭਜਨ ਸਿੰਘ, ਜਿਹੜੀ ਮੇਨਲੀ ਬੋਲਰ ਹੈ, ਜਿਹੜੇ ਵਿਕਟਾਂ ਕੱਢਦੇ ਹੈ, ਲੋੜ ਪੈਣ ਤੇ ਬੈਟਿੰਗ ਕਰਦੇ ਹੈ। ਬੋਲਰ ਦਾ ਮੇਨ ਕੰਮ ਵਿਕਟਾਂ ਲੈਣਾ ਹੈ। ਜੇ ਤੁਸੀਂ ਇਹ ਸੋਚ ਰਹੇ ਹੋ ਕਿ ਨਹੀਂ ਮਾੜੀ ਜਿਹੀ ਬੋਲਿੰਗ ਪਾ ਲੇਗਾ, ਮਾੜੀ ਜਿਹੀ ਬੈਟਿੰਗ ਕਰ ਲੇਗਾ, ਟੈਸਟ ਕ੍ਰਿਕਟ ਮਾੜੇ ਮਾੜੇ ਨਾਲ ਨਹੀਂ ਜਿੱਤੀ ਜਾਂਦੀ। ਮਾੜੇ ਮਾੜੇ ਨਾਲ ਟੀ ਟਵੰਟੀ ਕ੍ਰਿਕਟ ਜਿੱਤ ਸਕਦੇ ਹੋ ਕਿ ਦੋ ਓਵਰ ਬੈਟਿੰਗ ਕੀਤੀ, ਵੀਹ ਪੱਚੀ ਰਨ ਬਣਾਤੇ, ਇੱਕ ਦੋ ਓਵਰ ਪਾਏ, ਪੰਦਰਾਂ ਵੀਹ ਰਨ ਦੇ ਕੇ ਆਪਣਾ ਕੋਟਾ ਪੂਰਾ ਕਰਤਾ। ਇਹ ਮਾੜਾ ਮਾੜਾ ਕੰਮ ਟੀ ਟਵੰਟੀ ਵਿੱਚ ਹੁੰਦਾ ਹੈ, ਟੈਸਟ ਮੈਚਾਂ ਵਿੱਚ ਨਹੀਂ ਹੁੰਦਾ। ਅਸੀਂ ਆਲਰਾਊਂਡਰਾਂ ਨੂੰ ਟੀਮ ਵਿੱਚ ਫਿੱਟ ਕਰਨ ਦੀ ਥਾਂ ਤੇ ਉਹਦੇ ਉਹਦੇ ਆਲਰਾਊਂਡਰ ਨੂੰ ਫਿੱਟ ਕਰਨ ਦੇ ਚਲਦੇ ਅਸੀਂ ਮੇਨ ਬੋਲਰ ਕਿਤੇ ਭੁੱਲ ਗਏ ਹਾਂ। ਵਿਕਟਾਂ ਲੈਣ ਵਾਲੇ ਬੋਲਰ ਹੀ ਸਾਡੇ ਕੋਲ ਨਜ਼ਰ ਨਹੀਂ ਆਉਂਦੇ ਹੈਗੇ। ਤੀਜਾ ਕਾਰਨ ਮੈਨੂੰ ਇਹ ਲੱਗਦਾ ਜੀ, ਐਕਸਪੈਰੀਮੈਂਟ ਬੜੇ ਹੋ ਰਹੇ ਹੈ। ਉਹ ਜਿਵੇਂ ਤੁਸੀਂ ਕੈਮਿਸਟਰੀ ਦੀ, ਫਿਜ਼ਿਕਸ ਦੀ ਲੈਬ ਵਿੱਚ ਜਾ ਕੇ ਐਕਸਪੈਰੀਮੈਂਟ ਕਰਦੇ ਹੋ ਨਾ ਆਪਣੇ ਸਕੂਲਾਂ ਕਾਲਜਾਂ ਵਿੱਚ, ਉਹ ਚੱਲ ਰਿਹਾ ਇੱਥੇ। ਸਾਨੂੰ ਪਤਾ ਹੀ ਨਹੀਂ ਹੈ ਕਿ ਆਹ ਪਲੇਅਰ ਇਸ ਸੀਰੀਜ਼ ਵਿੱਚ ਖੇਡ ਰਿਹਾ, ਅਗਲੀ ਵਿੱਚ ਹੋਏਗਾ ਕਿ ਨਹੀਂ। ਸਾਨੂੰ ਪਤਾ ਨਹੀਂ ਹੈ ਕਿ ਇਹ ਤਿੰਨ ਤਿੰਨ ਕੀਪਰਾਂ ਵਿੱਚੋਂ ਕੀਪਰ ਕੌਣ ਹੈ ਤੇ ਬੈਟਸਮੈਨ ਕੌਣ ਹੈ। ਤੇ ਜਿਹੜੇ ਖਿਡਾਰੀਆਂ ਨੇ ਡੋਮੈਸਟਿਕ ਕ੍ਰਿਕਟ ਦੀ ਰੈੱਡ ਬਾਲ ਕ੍ਰਿਕਟ ਵਿੱਚ, ਰਣਜੀ ਟਰੋਫੀ ਵਿੱਚ ਰਨਾਂ ਦਾ ਪਹਾੜ ਬਣਾਇਆ ਹੋਇਆ, ਉਹਨਾਂ ਨੂੰ ਥਾਂ ਹੀ ਨਹੀਂ ਮਿਲਦੀ ਪਈ। ਟੀ ਟਵੰਟੀ ਚੰਗਾ ਖੇਡਣ ਵਾਲੇ ਟੈਸਟ ਮੈਚਾਂ 'ਚ ਖੇਡੀ ਜਾਂਦੇ ਆ। ਨੰਬਰ ਤਿੰਨ ਤੇ ਕੌਣ ਆਏਗਾ, ਚਾਰ ਤੇ ਚਲੋ ਸ਼ੁਭਮਨ ਗਿੱਲ ਆ ਗਏ। ਕਿਹੜਾ ਪਲੇਅਰ ਕਿਹੜੀ ਸੀਰੀਜ਼ ਵਿੱਚ ਹੈਗਾ, ਕਿਹੜੀ ਸੀਰੀਜ਼ ਵਿੱਚ ਨਹੀਂ ਹੈਗਾ, ਕਿੰਨੇ ਕੁ ਓਪਨਰ ਅਸੀਂ ਰੱਖਣੇ ਹੈਗੇ ਆ, ਬਹੁਤ ਧੜੱਲੇ ਨਾਲ ਐਕਸਪੈਰੀਮੈਂਟ ਹੋਣ ਡਏ ਆ। ਤੇ ਟੈਸਟ ਮੈਚ ਐਕਸਪੈਰੀਮੈਂਟਾਂ ਨਾਲ ਨਹੀਂ ਜਿੱਤੇ ਜਾਂਦੇ। ਮੈਨੂੰ ਉਹੀ ਪੰਦਰਾਂ ਵੀਹ ਸਾਲ ਪੁਰਾਣੀ ਕਹਾਣੀ ਯਾਦ ਆ ਰਹੀ ਹੈ। ਓਪਨਰ ਹੁੰਦੇ ਸੀ ਸਹਿਵਾਗ, ਨਾਲ ਕੋਈ ਵੀ ਆ ਗਿਆ, ਤਿੰਨ ਤੇ ਦਰਵਿੜ, ਚਾਰ ਤੇ ਸਚਿਨ, ਪੰਜ ਤੇ ਗਾਂਗੁਲੀ, ਛੇ ਤੇ ਵੀਵੀਐਸ ਲਕਸ਼ਮਣ ਪੱਕੇ ਸੀ। ਫਿਰ ਕੀਪਰ ਤੇ ਚਾਰ ਬੋਲਰ ਆਉਂਦੇ ਹੁੰਦੇ ਸੀ। ਹੁਣ ਸਾਨੂੰ ਪਤਾ ਹੀ ਨਹੀਂ ਹੈ ਟੀਮ ਵਿੱਚ ਪੱਕਾ ਕੌਣ ਹੈ, ਤਾਂ ਫਿਰ ਕੱਚੀ ਪਰਫਾਰਮੈਂਸ ਕਿਉਂ ਨਾ ਨਿਕਲੇਗੀ ਟੀਮ ਤੋਂ। ਇਹ ਮੇਰੇ ਤਿੰਨ ਕਾਰਨ ਹੈ ਜੀ। ਸਪਿਨ ਖੇਲਣੀ ਅਸੀਂ ਭੁੱਲ ਭੁੱਲਦੇ ਜਾ ਰਹੇ ਹਾਂ, ਐਕਸਪੈਰੀਮੈਂਟ ਬਾਹਲੇ ਹੁੰਦੇ ਪਏ ਹੈ ਤੇ ਅਸੀਂ ਆਲਰਾਊਂਡਰਾਂ ਦੀ ਭਾਲ ਵਿੱਚ ਮੇਨ ਬੋਲਰਾਂ ਨੂੰ ਭੁੱਲ ਗਏ। ਇਹ ਮੇਰੇ ਮੇਰੇ ਤਿੰਨ ਕਾਰਨ ਹੈ ਟੈਸਟ ਸੀਰੀਜ਼ ਹਾਰਨ ਦੇ। ਆਪਣੇ ਤਿੰਨ ਕਾਰਨ ਜ਼ਰੂਰ ਠਾਹ ਕਰਕੇ ਦੱਸੋ। ਤੇ ਮੈਂ ਹੁਣ ਠਾਹ ਕਰਕੇ ਅੱਗੇ ਜਾ ਰਿਹਾ, ਜੀਟੀ ਵੱਲ ਨੂੰ ਜਾ ਰਿਹਾ। ਗੁਜਰਾਤ ਟਾਈਟਨਸ, ਤੁਸੀਂ ਕਿਹੜੇ ਪਲੇਅਰ ਛੱਡੇ ਹੈ, ਕਿਹੜੇ ਪਲੇਅਰ ਰੱਖੇ ਹੈ? ਪਿਛਲੇ ਸੀਜ਼ਨ ਵਿੱਚ ਬੜਾ ਵਧੀਆ ਖੇਡੀ ਟੀਮ, ਨੰਬਰ ਤਿੰਨ ਤੇ ਰਹੀ ਸੀ ਪੁਆਇੰਟਸ ਟੇਬਲ ਵਿੱਚ, ਚੌਦਾਂ ਮੈਚਾਂ ਵਿੱਚ ਨੌਂ ਜਿੱਤੇ ਸੀ ਤੇ ਤੁਸੀਂ ਪ੍ਰਭਾਵਿਤ ਕੀਤਾ ਹੈ। ਨਵੇਂ ਸਰਪੰਚ ਸ਼ੁਭਮਨ ਗਿੱਲ ਥਾਪੇ ਗਏ ਤੇ ਇੱਕ ਸੀਜ਼ਨ ਮਾੜਾ ਉਹਨਾਂ ਦਾ ਰਿਹਾ ਜ਼ਰੂਰ ਸੀ, ਪਰ ਪਿਛਲੇ ਸੀਜ਼ਨ ਵਾਪਸੀ ਕੀਤੀ ਹੈ। ਹੁਣ ਆਹ ਵਾਲੀ ਸੀਜ਼ਨ ਦੀ ਆਕਸ਼ਨ ਆਉਣ ਤੋਂ ਪਹਿਲਾਂ ਤੁਸੀਂ ਸਾਡੇ ਬ੍ਰਦਰ ਰਦਰ ਨੂੰ, ਸ਼ਰਫੇਨ ਰਦਰਫੋਰਡ ਨੂੰ ਛੱਡਤਾ, ਟ੍ਰੇਡ ਕਰਤਾ ਐਮਆਈ। ਹੁਣ ਦੁਨੀਆ ਕਹਿਣ ਡਈ ਹੈ ਕਿ ਯਾਰ, ਇਹ ਜੀਟੀ ਵਾਲਿਆਂ ਦਾ ਇਹੀ ਕੰਮ ਹੈ ਕਿ ਪਲੇਅਰ ਬਣਾ ਬਣਾ ਕੇ ਐਮਆਈ ਨੂੰ ਦੇਈ ਜਾਓ। ਹਾਰਦਿਕ ਪਾਂਡਿਆ ਵੀ ਗਏ ਸੀ, ਹੁਣ ਸ਼ਰਫ ਸ਼ਰਫੇਨ ਰਦਰਫੋਰਡ ਵਰਗੇ ਇੰਨੇ ਸੋਹਣੇ ਆਲਰਾਊਂਡਰ ਤੁਸੀਂ ਛੱਡਤੇ, ਉਹ ਵੀ ਸਿਰਫ ਦੋ ਕਰੋੜ ਸੱਠ ਲੱਖ ਰੁਪਏ ਵਿੱਚ। ਪਿਛਲੇ ਸੀਜ਼ਨ ਇਹਨਾਂ ਨੇ ਦੋ ਸੌ ਇਕਾਨਵੇਂ ਰਨ ਬਣਾਏ ਸੀ, ਡੇਢ ਸੌ ਤੋਂ ਵੱਧ ਦੀ ਸਟ੍ਰਾਈਕ ਰੇਟ ਸੀ ਇੱਕ ਸੌ ਸਤਵੰਜਾ ਦੀ। ਕਿਉਂ ਛੱਡਤੇ? ਟ੍ਰੇਡ ਕਰਤੇ। ਛੱਡੇ ਕਿਹੜੇ ਹੈ? ਛੱਡੇ ਪੰਜ ਖਿਡਾਰੀ ਹੈ, ਤਿੰਨ ਵਿੱਚੋਂ ਫੋਰਨਰ ਹੈ। ਦਾਸੁਨ ਸ਼ਨਾਕਾ, ਸ਼੍ਰੀਲੰਕਾ ਦੇ ਆਲਰਾਊਂਡਰ, ਪਿਛਲੇ ਸੀਜ਼ਨ ਤਿੰਨ ਮੈਚ ਮਿਲੇ ਸੀ, ਛੱਬੀ ਰਨ ਬਣਾਏ ਸੀ। ਜਰਾਲਡ ਕੋਇਟਸਿਆ, ਸਾਊਥ ਅਫਰੀਕਾ ਦੇ ਫਾਸਟ ਬੋਲਰ, ਚਾਰ ਹੀ ਮੈਚ ਮਿਲੇ ਸੀ, ਦੋ ਵਿਕਟਾਂ ਲਈਆਂ ਸੀ। ਉਸ ਤੋਂ ਪਹਿਲੇ ਐਮਆਈ ਵੱਲੋਂ ਖੇਡ ਚੁੱਕੇ ਹੈ, ਤੇਰਾਂ ਵਿਕਟਾਂ ਲਈਆਂ ਸੀ ਇਹਨਾਂ ਨੇ ਸੀਜ਼ਨ ਦੋ ਹਜ਼ਾਰ ਚੌਵੀ ਵਿੱਚ। ਕਰੀਮ ਜੰਨਤ, ਜਿਹੜੇ ਅਫਗਾਨੀ ਹੈਗੇ ਹੈ, ਗੁਜਰਾਤ ਨੇ ਇੱਕੋ ਹੀ ਮੈਚ ਖੜਾਇਆ ਸੀ ਪਿਛਲੇ ਸੀਜ਼ਨ, ਨਾ ਕੋਈ ਰਨ ਬਣਾਇਆ, ਨਾ ਕੋਈ ਵਿਕਟ ਲਈ ਸੀ। ਕੁਲਵੰਤ ਖਜਰੋਲੀਆ ਆਪਣੇ ਰਾਜਸਥਾਨ ਦੇ ਫਾਸਟ ਬੋਲਰ ਹੈ, ਇੱਕ ਮੈਚ ਮਿਲਿਆ, ਇੱਕ ਵਿਕਟ ਮਿਲੀ, ਛੱਡਤੇ ਗਏ ਹੈ। ਮਹੀਪਾਲ ਲੋਮਰੋਰ, ਇੱਕ ਹੋਰ ਰਾਜਸਥਾਨੀ ਖੱਬੂ ਬੈਟਸਮੈਨ, ਮਾੜੀ ਮੋਟੀ ਬੋਲਿੰਗ ਪਾਉਂਦੇ ਹੈ, ਪਿਛਲੇ ਸੀਜ਼ਨ ਇੱਕ ਵੀ ਮੈਚ ਨਹੀਂ ਖੜਾਇਆ ਸੀ ਇਹਨਾਂ ਨੂੰ। ਉਸ ਤੋਂ ਪਹਿਲੇ ਤਿੰਨ ਸੀਜ਼ਨ ਆਰਸੀਬੀ ਤੇ ਚਾਰ ਸੀਜ਼ਨ ਰਾਜਸਥਾਨ ਰਾਇਲਸ ਵੱਲ ਖੇਡ ਚੁੱਕੇ ਹੈ। ਆ ਪੰਜ ਪਲੇਅਰ ਛੱਡੇ ਗਏ ਹੈ ਤੇ ਰੱਖੇ ਗਏ ਹੈ ਵੀਹ ਪਲੇਅਰ, ਜਿਹਦੇ ਵਿੱਚ ਚਾਰ ਵਿਦੇਸ਼ੀ ਹੈ। ਕੌਣ ਕੌਣ? ਸਰਪੰਚ ਸਾਹਿਬ ਸ਼ੁਭਮਨ ਗਿੱਲ, ਮੁੰਡਾ ਫਾਜ਼ਿਲਕਾ ਦਾ, ਮੇਰੇ ਗਵਾਂਢ ਦਾ ਮੁੰਡਾ ਹੈ ਜੀ। ਪਿਛਲਾ ਸੀਜ਼ਨ ਬਹੁਤ ਵਧੀਆ ਰਿਹਾ ਸੀ, ਸਾਢੇ ਛੇ ਸੌ ਰਨ ਬਣਾਏ ਸੀ। ਨਾਲ ਇਹਨਾਂ ਦੇ ਜੋੜੀਦਾਰ ਸਾਈ ਸੁੱਡ, ਸੱਤ ਸੌ ਉਨਾਹਠ ਰਨ ਬਣਾਏ ਸੀ ਇੱਕ ਸੌ ਛਪੰਜਾ ਦੀ ਸਟ੍ਰਾਈਕ ਰੇਟ ਦੇ ਨਾਲ। ਇੰਡੀਆ ਵੱਲੋਂ ਵੀ ਖੇਡਣ ਹੀ ਡਏ ਆ ਟੈਸਟ ਕ੍ਰਿਕਟ। ਅਨੁਜ ਰਾਵਤ ਕੀਪਰ, ਪਿਛਲੇ ਸੀਜ਼ਨ ਇੱਕ ਵੀ ਮੈਚ ਨਹੀਂ ਖੇਡਣ ਨੂੰ ਮਿਲਿਆ ਸੀ। ਤੇ ਨਾਲ ਸਾਡਾ ਜੱਸਾ ਵੀਰ ਬਟਾਲੇ ਵਾਲਾ, ਜੱਸਾ ਬਟਾਲੇ ਵਾਲਾ ਕੌਣ? ਜੋਸ ਬਟਲਰ, ਬੜਾ ਸੋਹਣਾ ਸੀਜ਼ਨ ਰਿਹਾ ਸੀ, ਪੰਜ ਸੌ ਅਠੱਤੀ ਰਨ ਬਣਾਏ ਸੀ। ਰਾਹੁਲ ਤੇਵਤੀਆ ਨੜਿੰਨਵੇਂ ਰਨ ਬਣਾਏ, ਪਰ ਸਟ੍ਰਾਈਕ ਰੇਟ ਵਧੀਆ ਸੀ ਇੱਕ ਸੌ ਅਠਾਹਠ ਦਾ। ਸ਼ਾਹਰੁਖ ਖਾਨ, ਸਾਬਕਾ ਪੰਜਾਬੀ, ਇੱਕ ਸੌ ਅੱਸੀ ਦੇ ਲਾਗੇ ਰਨ ਬਣਾਏ ਤੇ ਇੱਕ ਵਿਕਟ ਲਈ ਸੀ। ਵਾਸ਼ਿੰਗਟਨ ਸੁੰਦਰ ਲਗਾਤਾਰ ਇੰਡੀਆ ਵੱਲੋਂ ਖੇਡਣ ਡਏ ਹੈ, ਇੱਕ ਸੌ ਤੇਤੀ ਰਨ ਬਣਾਏ ਸੀ ਤੇ ਪਰ ਵਿਕਟਾਂ ਦੋ ਲਈਆਂ ਸੀ। ਆਲਰਾਊਂਡਰ ਟੀ ਟਵੰਟੀ ਵਿੱਚ ਚੱਲ ਜਾਂਦਾ ਹੈ, ਤੁਸੀਂ ਦੋ ਵਿਕਟਾਂ ਲਓ, ਜੇ ਤੁਹਾਡੀ ਸੱਤ ਅੱਠ ਨੌਂ ਦੀ ਸਾਢੇ ਅੱਠ ਤੱਕ ਦੀ ਵੀ ਇਕਨੋਮੀ ਹੈਗੀ ਹੈ, ਚੱਲ ਜਾਂਦਾ ਹੈ। ਗਲੈਨ ਫਿਲਿਪਸ ਨਿਊਜ਼ੀਲੈਂਡ ਵਾਲੇ, ਕੋਈ ਮੈਚ ਨਹੀਂ ਖੇਡਣ ਨੂੰ ਮਿਲਿਆ। ਰਾਸ਼ਿਦ ਖਾਨ ਥੋੜਾ ਜਿਹਾ ਠੀਕ ਰਿਹਾ ਸੀ ਸੀਜ਼ਨ, ਪਿਛਲੇ ਦੋ ਕੁ ਸੀਜ਼ਨਾਂ ਦੇ ਤੰਗ ਹੁੰਦੇ ਪਏ ਹੈ, ਉਹ ਬੈਕ ਸਰਜਰੀ ਤੋਂ ਬਾਅਦ ਨੌਂ ਵਿਕਟਾਂ ਲਈਆਂ ਸੀ, ਪਰ ਬਹੁਤ ਵਧੀਆ ਸੀਜ਼ਨ ਰਿਹਾ ਸੀ ਸਾਈ ਕਿਸ਼ੋਰ ਦਾ, ਉੱਨੀ ਵਿਕਟਾਂ ਮਿਲੀਆਂ ਸੀ। ਸਮਝ ਸਾਨੂੰ ਇਹ ਨਹੀਂ ਆਇਆ ਸੀ ਕਿ ਸ਼ੁਰੂਆਤੀ ਪੰਜ ਛੇ ਮੈਚ ਚੰਗੇ ਖੇਡਣ ਤੋਂ ਬਾਅਦ ਇਹਨਾਂ ਨੂੰ ਬੋਲਿੰਗ ਕਰਾਣੀ ਘੱਟ ਕਿਉਂ ਕਰਤੀ ਗਈ ਸੀ, ਪਰ ਸੀਜ਼ਨ ਬੜਾ ਵਧੀਆ ਰਿਹਾ ਸੀ, ਉੱਨੀ ਵਿਕਟਾਂ ਲਈਆਂ ਸੀ ਸਾਈ ਕਿਸ਼ੋਰ ਨੇ। ਇਸ਼ਾਂਤ ਸ਼ਰਮਾ ਤਜਰਬੇਕਾਰ, ਚਾਰ ਵਿਕਟਾਂ ਲਈਆਂ। ਮੁਹੰਮਦ ਅਰਸ਼ਦ ਖਾਨ ਖੱਬੂ ਫਾਸਟ ਬੋਲਰ, ਛੇ ਵਿਕਟਾਂ ਲਈਆਂ। ਮੁਹੰਮਦ ਸਿਰਾਜ ਇੱਕ ਹੋਰ ਤਜਰਬਾ, ਸੋਲਾਂ ਵਿਕਟਾਂ ਲਈਆਂ ਸੀ। ਕਗੀਸੋ ਰਬਾੜਾ, ਇਹ ਵੀ ਸਾਬਕਾ ਪੰਜਾਬੀ ਹੈ, ਸਾਊਥ ਅਫਰੀਕਾ ਵਾਲਾ, ਦੋ ਵਿਕਟਾਂ ਲਈਆਂ ਸੀ। ਪੀਕੇ ਕਿਆ ਸੀਜ਼ਨ ਰਿਹਾ ਸੀ ਪ੍ਰਸਿੱਧ ਕ੍ਰਿਸ਼ਨਾ ਦਾ, ਪੱਚੀ ਵਿਕਟਾਂ ਲਈਆਂ ਸੀ। ਫਿਰ ਜਯੰਤ ਯਾਦਵ ਹੈ ਆਫ ਸਪਿਨਰ, ਕੋਈ ਮੈਚ ਨਹੀਂ ਖੇਡੇ। ਕੁਮਾਰ ਕੁਸ਼ਾਗਰ ਹੈ ਵਿਕਟ ਕੀਪਰ ਬੈਟਸਮੈਨ, ਬਾਹਲਾ ਮੌਕਾ ਨਹੀਂ ਮਿਲਿਆ। ਮਾਨਵ ਸੁਥਾਰ ਹੈ ਖੱਬੂ ਸਪਿਨਰ, ਮੌਕਾ ਨਹੀਂ ਮਿਲਿਆ। ਨਿਸ਼ਾਂਤ ਸਿੰਧੂ ਹੈ, ਬੈਟਿੰਗ ਬੋਲਿੰਗ ਦੋਵੇਂ ਕਰ ਲੈਂਦੇ ਆ, ਕੋਈ ਖਾਸ ਮੌਕਾ ਨਹੀਂ ਮਿਲਿਆ। ਇਹ ਟੀਮ ਚੰਗਾ ਖੇਡੀ ਪਿਛਲਾ ਪੂਰਾ ਸੀਜ਼ਨ, ਐਸੇ ਵਾਸਤੇ ਘੱਟ ਪਲੇਅਰ ਤੁਸੀਂ ਛੱਡੇ ਆ ਤੇ ਮੈਕਸਿਮਮ ਆਪਣੇ ਪਲੇਅਰ ਰਿਟੇਨ ਕਰ ਲਏ ਆ। ਤੇ ਜਿਹੜਾ ਟ੍ਰੇਡ ਕੀਤਾ ਤੁਸੀਂ ਤੇ ਜਿਹੜੇ ਪਲੇਅਰ ਛੱਡੇ ਆ, ਤੁਹਾਡੇ ਕੋਲ ਰੱਬ ਭਲਾ ਕਰੇ ਬਾਰਾਂ ਕਰੋੜ ਤੇ ਨੱਬੇ ਲੱਖ ਰੁਪਈਆ, ਤਕਰੀਬਨ ਤੇਰਾਂ ਕਰੋੜ ਰੁਪਈਆ ਜੇਬ ਵਿੱਚ ਹੈਗਾ ਗੁਜਰਾਤ ਟਾਈਟਨਸ ਦੇ। ਥਾਵਾਂ ਖਾਲੀ ਹੈ ਪੰਜ, ਚਾਰ ਵਿਦੇਸ਼ੀ ਖਰੀਦ ਸਕਦੇ ਹੋ। ਇਹ ਸਭ ਤੋਂ ਵੱਡੀ ਚੰਗੀ ਗੱਲ ਹੈ ਗੁਜਰਾਤ ਟਾਈਟਨਸ ਦੇ ਲਈ। ਲੋੜ ਕੀ ਹੈ? ਵੈਸੇ ਤਾਂ ਤੁਸੀਂ ਇਹੀ ਟੀਮ ਦੇ ਨਾਲ ਚਲੇ ਜਾਓ, ਆ ਜਿਹੜੇ ਤੁਹਾਡੇ ਕੋਲ ਵੀਹ ਕੁ ਪਲੇਅਰ ਹੈਗੇ ਆ, ਤੁਹਾਡੇ ਵਾਸਤੇ ਪੂਰਾ ਸੀਜ਼ਨ ਚੰਗੀ ਤਰ੍ਹਾਂ ਲੰਘਾ ਦੇਣਗੇ। ਪਰ ਜੇ ਪੈਸਾ ਹੈਗਾ ਤਾਂ ਮਾੜਾ ਮੋਟਾ ਲਾਓਗੇ, ਕਿੱਥੇ ਲਾਓਗੇ? ਸ਼ਰਫੀਨ ਰਦਰਫੋਰਡ ਛੱਡੇ ਆ, ਉਹਨਾਂ ਦੀ ਥਾਂ ਤੇ ਕੋਈ ਲੈ ਕੇ ਆਓ ਮਿਡਲ ਆਰਡਰ ਦਾ ਬੈਟਸਮੈਨ ਜਿਹੜਾ ਮਾੜੀ ਮੋਟੀ ਬੋਲਿੰਗ ਵੀ ਪਾਵੇ। ਐਂਡਰੇ ਰਸਲ, ਪਰ ਇਸ ਬਜਟ ਵਿੱਚ ਆ ਜਾਏਗਾ ਬਾਰਾਂ ਪੁਆਇੰਟ ਨੌਂ ਕਰੋੜ ਵਿੱਚ, ਆਹ ਤਾਂ ਜਾਣਾ ਚਾਹੀਦਾ ਕਿਉਂਕਿ ਉਮਰ ਉਹਦੀ ਵੀ ਖਾਸੀ ਹੋ ਗਈ। ਇਸ਼ਾਂਤ ਸ਼ਰਮਾ ਪੂਰਾ ਸੀਜ਼ਨ ਖੇਡਦੇ ਵੀ ਨਹੀਂ ਹੈਗੇ ਤੇ ਇਹ ਵੀ ਮੰਨ ਕੇ ਚੱਲੋ ਕਿ ਹੁਣ ਬਹੁਤ ਜ਼ਿਆਦਾ ਕ੍ਰਿਕਟ ਉਹਨਾਂ ਵਿੱਚ ਬਚੀ ਨਹੀਂ, ਤੇ ਉਹਨਾਂ ਦੀ ਇੱਕ ਰਿਪਲੇਸਮੈਂਟ ਵੀ ਲਿਆਓ। ਹਾਲਾਂਕਿ ਤੁਹਾਡੇ ਕੋਲ ਸਿਰਾਜ ਹੈਗੇ ਆ, ਤੁਹਾਡੇ ਕੋਲ ਪ੍ਰਸਿੱਧ ਕ੍ਰਿਸ਼ਨਾ ਹੈਗੇ ਆ, ਤੁਹਾਡੇ ਕੋਲ ਰੱਬ ਭਲਾ ਕਰੇ ਮੁਹੰਮਦ ਅਰਸ਼ਦ ਖਾਨ ਹੈਗੇ ਆ, ਪਰ ਜੇ ਇੱਕ ਤਜਰਬੇਕਾਰ ਫਾਸਟ ਬੋਲਰ ਇੰਡੀਆ ਦਾ ਜਾ ਰਿਹਾ, ਇੱਕ ਹੋਰ ਨੌਜਵਾਨ ਜੇ ਬੈਕਅਪ ਫਾਸਟ ਬੋਲਰ ਆ ਜਾਵੇ ਤਾਂ ਠੀਕ ਹੈ। ਨੰਬਰ ਤਿੰਨ, ਕੋਈ ਵਿਦੇਸ਼ੀ ਫਾਸਟ ਬੋਲਰ। ਹੁਣ ਕੋਇਟਜ਼ੇ ਨੂੰ ਤੁਸੀਂ ਛੱਡ ਰਹੇ ਹੋ ਤੇ ਉਹਨਾਂ ਦੀ ਥਾਂ ਤੇ ਅਗਰ ਕੋਈ ਹੋਰ ਵਿਦੇਸ਼ੀ ਆ ਜਾਵੇ, ਨਾਟ ਬੈਡ। ਐਨਰਿਕ ਨੋਕੀਆ ਬਾਰੇ ਸੋਚ ਲਓ ਜਾਂ ਕੋਇਟਜ਼ੇ ਨੂੰ ਵਾਪਸ ਲੈ ਕੇ ਆ ਸਕਦੇ ਹੋ ਤੁਸੀਂ। ਇੱਕ ਹੋਰ ਮੈਨੂੰ ਚੀਜ਼ ਧਿਆਨ ਆ ਰਹੀ ਹੈ, ਇੱਕ ਪਲੇਅਰ ਦਾ ਮੈਂ ਨਾਂ ਲੈਣਾ ਭੁੱਲ ਗਿਆ, ਗੁਰਨੂਰ ਬਰਾੜ, ਪੰਜਾਬ ਦੇ ਫਾਸਟ ਬੋਲਰ ਹੈ, ਮੇਰੇ ਗਵਾਂਢ ਮੁਕਤਸਰ ਦੇ ਰਹਿਣ ਵਾਲੇ ਹੈ। ਤੇ ਕਿਉਂਕਿ ਸ਼ੁਭਮਨ ਗਿੱਲ ਹੁਣ ਹੈਗੇ ਪੰਜਾਬੀ ਹੈ, ਠੀਕ ਹੈ, ਪੰਜਾਬ ਵੱਲੋਂ ਖੇਡਣ ਦਾ ਉਹਨਾਂ ਮੌਕਾ ਨਹੀਂ ਮਿਲਦਾ, ਪਰ ਜੇ ਪੰਜਾਬ ਦੀ ਟੀਮ ਜਿਹੜੀ ਹੁਣ ਸੈਯਦ ਮੁਸ਼ਤਾਕ ਅਲੀ ਟਰੋਫੀ ਖੇਡ ਰਹੀ ਹੈ, ਕਿ ਉੱਥੋਂ ਵੀ ਇੱਕ ਦੋ ਨੌਜਵਾਨ ਸ਼ੁਭਮਨ ਆਪਣੀ ਟੀਮ ਨਾਲ ਗੱਲ ਕਰਕੇ ਲੈ ਕੇ ਆਣਗੇ? ਤੁਹਾਨੂੰ ਕੀ ਲੱਗਦਾ ਹੈ, ਕਿਹੜੇ ਪੰਜਾਬ ਦੇ ਪਲੇਅਰ ਨੂੰ ਤੁਸੀਂ ਦੇਖਣਾ ਚਾਹੁੰਦੇ ਹੋ ਜੀਟੀ ਵਿੱਚ? ਉਹ ਥੱਲੇ ਠਾਹ ਕਰਕੇ ਕਮੈਂਟਾਂ ਵਿੱਚ ਦੱਸੋ। ਅਗਲੇ ਵੀਡੀਓ 'ਚ ਹੋਰ ਗੱਲਾਂ ਕਰਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।